ਗੱਲ ਆਪਾਂ ਸਮਝ ਰਹੇ ਸੀ ਸਰਬ ਲੋਹ ਦੀ, ਵੀ ਲੋਹੇ ਦਾ ਹਨਾ, ਵੀ ਲੋਹੇ ਸਾਡੇ ਸਰੀਰ ਨੂੰ ਲੋਹੇ ਦੀ ਲੋੜ ਹੈ ਜੀ। ਸਾਡੇ ਸਰੀਰ ਨੂੰ ਕੁਦਰਤੀ ਧਾਤ ਹੈ, ਮੂਲ ਹੈ, ਤਾਂ ਇਹਦੇ ਨਾਲ ਸਾਡੀ ਲੋੜ ਪੂਰੀ ਹੁੰਦੀ ਹੈ। ਤਾਂ ਆਪਾਂ ਆਪਣੀ ਰਸੋਈ ਦੇ ਵਿੱਚ ਵੀ ਸਰਬ ਲੋਹ ਦੇ ਭਾਂਡੇ, ਸਰਬ ਲੋਹ ਦੇ ਬਾਟੇ, ਸਰਬ ਲੋਹ ਦੇ ਵਿੱਚ ਬਣਾਉਣਾ, ਸਰਬ ਲੋਹ ਦੇ ਵਿੱਚ ਹੀ ਖਾਣਾ। ਉਹ ਹੁਣ ਕਹਿੰਦੇ ਵੀ ਸਟੀਲ ਸੌਖੀ ਆ, ਚੱਲ ਸਾਫ਼ ਕਰਨੀ ਵੀ ਮਾੜਾ ਜਿਹਾ ਲਾਇਆ ਪੋਚਾ ਜਾਂ ਚੱਲ ਰੱਖ, ਨਾ ਵੀ ਸਾਫ਼ ਕੀਤਾ ਤਾਂ ਵੀ ਰੱਖ ਲਓ, ਫਿਰ ਵੀ ਉਵੇਂ ਦੇ ਆ ਨਾ। ਦੇਖੋ ਬਾਟਾ ਜਿਹੜਾ, ਬਾਟਾ ਸੱਚ ਬੋਲਦਾ, ਸਟੀਲ ਝੂਠ ਬੋਲਦੀ ਹੈ। ਸਟੀਲ ਦੇ ਗਲਾਸ 'ਚ ਤੁਸੀਂ ਪਾਣੀ ਪੀਤਾ, ਤੁਸੀਂ ਮੁੱਧਾ ਮਾਰ ਕੇ ਰੱਖ ਲਓ, ਕੋਈ ਹੋਰ ਆਇਆ ਉਹਨੇ ਦੇਖਿਆ ਵੀ ਮੁੱਧਾ ਮਾਰਿਆ ਪਿਆ ਕੋਈ ਚੱਲ ਜਾ ਕੇ ਪੀ ਲਓ, ਜੂਠੇ ਗਲਾਸ 'ਚ ਪਾਣੀ ਪੀ ਲਿਆ। ਸਟੀਲ ਕਦੇ ਸੁੱਚੀ ਹੋ ਹੀ ਨਹੀਂ ਸਕਦੀ। ਸਟੀਲ ਸੁੱਚੀ ਇਸ ਕਰਕੇ ਨਹੀਂ ਹੋ ਸਕਦੀ ਕਿਉਂਕਿ ਸਟੀਲ ਦੀ ਪਰਤ ਆ ਜਿਹੜੀ ਉਹ ਲੋਹੇ ਵਾਂਗੂ ਲਹਿੰਦੀ, ਲੋਹੇ ਦੀ ਪਰਤ ਲਹਿੰਦੀ ਹੈ। ਲੋਹੇ ਦੇ ਬਾਟੇ 'ਚ ਤੁਸੀਂ ਪਾਣੀ ਪੀ ਲਿਆ, ਤੁਸੀਂ ਰੱਖ ਦਿਓ ਅਗਲੀ ਕਰੀ, ਦੂਜਾ ਜਦੋਂ ਪੀਣ ਲੱਗੂ ਉਹਨੇ ਬੋਲ ਪੈਣਾ ਵੀ ਮੈਂ ਤਾਂ ਜੂਠਾ, ਤੁਹਾਨੂੰ ਮਾਂਜਣਾ ਪੈਣਾ। ਉਹ ਬਾਟੇ ਨੇ ਬੋਲ ਕੇ ਤੁਹਾਨੂੰ ਦੱਸਣਾ ਮੈਂ ਜੂਠਾ। ਦੇਖੋ ਬਾਟਾ ਬੋਲਦਾ, ਉਹਦੇ ਵਿੱਚ ਜੰਗਾਲ ਲੱਗੀ ਪਈ ਹੋਣੀ ਆ, ਤੁਸੀਂ ਜੰਗਾਲ ਦੇ ਵਿੱਚ ਕਿਵੇਂ ਪਾਣੀ ਪੀਵੋਗੇ? ਇਸ ਕਰਕੇ ਸਰਬ ਲੋਹ ਦਾ ਜਿਹੜਾ ਬਾਟਾ ਉਹ ਸੱਚ ਬੋਲਦਾ ਹੈ। ਸਾਨੂੰ ਸਰਬ ਲੋਹ ਦੇ ਬਾਟਿਆਂ ਦੇ ਵਿੱਚ ਖਾਣਾ ਚਾਹੀਦਾ, ਸਰਬ ਲੋਹ ਦੇ ਵਿੱਚ ਬਣਾਉਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਹੁਣ ਤੁਸੀਂ।